ਚਰਚਾ ਦੇ ਵਿੱਚ ਰਹਿਣ ਵਾਲੀ ਬਰਖਾਸਤ ਮਹਿਲਾ ਪੁਲਿਸ ਮੁਲਾਜ਼ਮ ਦੇ ਹੁਣ ਹੋਣ ਲੱਗਿਆ ਦਰਦ ਅਤੇ ਲਿਆਂਦੀ ਗਈ ਬਠਿੰਡਾ ਦੇ ਸਿਵਲ ਹਸਪਤਾਲ, ਕਰਵਾਇਆ ਇਲਾਜ ਸ਼ੁਰੂ। ਡਾਕਟਰ ਨੇ ਕਿਹਾ ਪੱਥਰੀ ਦਾ ਦਰਦ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਕਾਫੀ ਚਰਚਾ ਦੇ ਵਿੱਚ ਰਹੀ ਮਹਿਲਾ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਨੂੰ 17 ਗ੍ਰਾਮ ਚਿੱਟੇ ਸਮੇਤ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ 29 ਦਿਨ ਉਸ ਨੂੰ ਜੇਲ੍ਹ ਦੇ ਵਿੱਚ ਗੁਜ਼ਾਰਨੇ ਪਏ ਸਨ। ਤੇ ਜਦ ਉਸ ਦੀ ਜ਼ਮਾਨਤ ਹੋਈ ਤਾਂ ਉਹ ਇੱਕ ਟੀਵੀ ਚੈਨਲ ਦੇ ਉੱਤੇ ਆਉਂਦੀ ਹੈ, ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਆਉਂਦੀ ਹੈ, ਤਾਂ ਉਸ ਦੀ ਜਦ ਇੰਟਰਵਿਊ ਹੁੰਦੀ ਹੈ ਤਾਂ ਵਿਜੀਲੈਂਸ ਵੱਲੋਂ ਉਸ ਤੇ ਇੱਕ ਵੱਡੀ ਜਿਹੜੀ ਹੈ ਆਪਣਾ ਕਾਰਵਾਈ ਕੀਤੀ ਜਾਂਦੀ ਹੈ। ਜਿੱਥੇ ਬੀਤੀ ਕੱਲ੍ਹ ਬਠਿੰਡਾ ਪੁਲਿਸ ਵੱਲੋਂ ਉਸ ਦੀ ਕੋਠੀ ਫਰੀਜ਼ ਕੀਤੀ ਗਈ, ਇੱਕ ਆਪਣਾ ਥਾਰ ਗੱਡੀ ਆ ਉਹ ਫਰੀਜ਼ ਕੀਤੀ ਗਈ, ਪਲਾਟ ਨੂੰ ਫਰੀਜ਼ ਕੀਤਾ ਗਿਆ, ਉਹਦਾ ਅਕਾਊਂਟ ਨੂੰ ਫਰੀਜ਼ ਕੀਤਾ ਗਿਆ ਸੀ। ਉੱਥੇ ਵਿਜੀਲੈਂਸ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਆਪਣੇ ਸਰੋਤਾਂ ਤੋਂ ਵੱਧ ਜਿਹੜੀ ਉਸ ਦੀ ਆਮਦਨ ਸੀ ਜਿਹੜੀ ਉਹਦੇ ਕੋਲੋਂ ਉਸਨੇ ਜੋ ਬਣਾਈ ਸੀ, ਉਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਉਸ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਬੀਤੀ ਕੱਲ੍ਹ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਪੇਸ਼ ਕਰਨ ਤੋਂ ਬਾਅਦ ਵਿਜੀਲੈਂਸ ਨੇ ਉਸਦਾ 3 ਦਿਨ ਦਾ ਰਿਮਾਂਡ ਹਾਸਲ ਕੀਤਾ ਸੀ ਅਤੇ ਉਸ ਤੋਂ ਵਿਜੀਲੈਂਸ ਵੱਲੋਂ ਹੁਣ ਲਗਾਤਾਰ ਵੀ ਆਪਣਾ ਪੁੱਛਗਿੱਛ ਹੈ ਜਿਹੜਾ ਉਹ ਕੀਤੀ ਜਾ ਰਹੀ ਸੀ। ਦੱਸਣਾ ਬਣਦਾ ਹੈ ਕਿ ਸਰਜਨ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦੇ ਇੱਕ ਗੁਰਦੇ ਦੀ ਪਾਈਪ ਦੇ ਵਿੱਚ ਜੋ ਹੈ ਪੱਥਰੀ ਫਸ ਗਈ ਹੈ ਤੇ ਉਸ ਦਾ ਇਸ ਦੇ ਆਪਣਾ ਦਰਦ ਹੋ ਰਿਹਾ, ਜਿਸ ਨੂੰ ਲੈ ਕੇ ਇਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਦੇ ਇਲਾਜ ਦੇ ਲਈ ਰੱਖਿਆ ਗਿਆ ਹੈ। ਵੈਸੇ ਇਹ ਜਿਹੜਾ ਪੇਸ਼ੈਂਟ ਹੈ ਉਹ ਸਟੇਬਲ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੋਫੀਆ ਗਰਗ ਹੈ। ਮੈਂ ਇੱਥੇ ਅੱਜ ਸਰਜੀਕਲ ਸਪੈਸ਼ਲਿਸਟ ਪੋਸਟਡ ਹਾਂ ਸਿਵਲ ਹਸਪੀਟਲ ਬਠਿੰਡਾ 'ਚ।
ਮਾਮਲਾ ਕਿੱਥੇ ਜਿਹੜੀ
ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ, ਉਹਦੇ ਪੇਨ ਸੀਗਾ, ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰ ਦਿੱਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ।
ਕੀ ਨਾਮ ਕੀ ਹੋ ਤੁਸੀਂ?
ਅਮਨਦੀਪ।
ਕੋਈ ਹੋਰ ਵੀ ਤਕਲੀਫ ਦੱਸੀ ਗਈ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਏ ਹੈ, ਉਸ ਦੇ ਨਾਲ ਹੀ ਦਾਖਲ।
ਕਿੰਨੇ ਕੁ ਵਜੇ ਤੱਕ ਲੱਗੇ ਸੀ?
ਕੱਲ ਸ਼ਾਮ ਨੂੰ ਕਰੀਬਨ 4-5 ਵਜੇ ਦੇ ਆਸ-ਪਾਸ।